ਲੋਕ ਸਭਾ ਹਲਕਾ ਸੰਗਰੂਰ ਤੋਂ AamAadmiParty ਦੇ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ ਦੇ ਚੋਣ ਪ੍ਰਚਾਰ ਲਈ ਡਾਕਟਰ ਗੁਰਪ੍ਰੀਤ ਕੌਰ, ਧਰਮ ਪਤਨੀ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਧੂਰੀ ਹਲਕੇ ਵਿੱਚ ਵੱਖ-ਵੱਖ ਜਨ ਸਭਾਵਾਂ ਕਰਕੇ ਲੋਕਾਂ ਨੂੰ AamAadmiParty ਦੇ ਹੱਕ ਵਿੱਚ ਵੋਟ ਪਾਉਣ ਦੀ ਅਪੀਲ ਕੀਤੀ ਜਾ ਰਹੀ ਹੈ। ਡਾਕਟਰ ਗੁਰਪ੍ਰੀਤ ਕੌਰ ਜਿੱਥੇ ਭਗਵੰਤ ਮਾਨ ਵੱਲੋਂ ਕੀਤੇ ਕੰਮਾਂ ਦਾ ਜ਼ਿਕਰ ਕਰ ਰਹੇ ਹਨ, ਉੱਥੇ ਹੀ ਆਪ ਦੀ ਇਮਾਨਦਾਰੀ ਅਤੇ ਆਪ ਵਿਧਾਇਕਾਂ ਵੱਲੋਂ ਕੀਤੇ ਪੰਜਾਬ ਦੇ ਵਿਕਾਸ ਕੰਮਾਂ ਨੂੰ ਗਿਣਵਾ ਕੇ ਵੋਟ ਮੰਗ ਰਹੇ ਹਨ। ਡਾਕਟਰ ਗੁਰਪ੍ਰੀਤ ਕੌਰ ਦਾ ਕਹਿਣਾ ਹੈ ਕਿ ਧੂਰੀ ਦੇ ਲੋਕ ਬੇਹੱਦ ਹੀ ਕਿਸਮਤ ਵਾਲੇ ਹਨ ਕਿ ਉਹਨਾਂ ਨੇ ਪੰਜਾਬ ਦਾ ਮੁੱਖ ਮੰਤਰੀ ਚੁਣ ਕੇ ਭੇਜਿਆ ਹੈ ਅਤੇ ਧੂਰੀ ਦੇ ਕੰਮ ਪਹਿਲ ਦੇ ਆਧਾਰ ਤੇ ਮੁੱਖ ਮੰਤਰੀ ਦਫ਼ਤਰ ਵਿੱਚ ਹੁੰਦੇ ਹਨ। ਉਹਨਾਂ ਕਿਹਾ ਕਿ ਹੁਣ ਧੂਰੀ ਦੇ ਲੋਕਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ AamAadmiParty ਦੇ ਉਮੀਦਵਾਰ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਵਾਉਣ।
ਧੂਰੀ ਦੇ ਬਹੁਤ ਹੀ ਸਤਿਕਾਰਯੋਗ ਮੇਰੇ ਬਜ਼ੁਰਗ, ਮੇਰੇ ਵੀਰ, ਮੇਰੀਆਂ ਭੈਣਾਂ, ਆਓ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਅੱਜ ਕਮਾਲ ਹੀ ਹੋ ਗਈ ਵੀ ਜਿਹੜਾ ਕੰਮ ਆਪਾਂ ਕੀਤਾ ਹੈ, ਆਪਾਂ ਅੱਜ ਉੱਥੇ ਬੈਠ ਕੇ ਮਿਲਣੀ ਕਰ ਰਹੇ ਹਾਂ। ਜਿਹੜਾ ਸੂਏ ਦਾ ਵੱਡਾ ਕੰਮ ਸੀ ਉਹ ਪੂਰਾ ਹੋ ਗਿਆ। ਬਹੁਤ ਖੁਸ਼ੀ ਹੁੰਦੀ ਹੈ ਜਦੋਂ ਕੀਤੇ ਕੰਮਾਂ ਦਾ ਲੋਕਾਂ ਤੱਕ ਅਸਰ ਹੁੰਦਾ ਹੈ ਤੇ ਲੋਕ ਖੁਸ਼ ਹੁੰਦੇ ਨੇ। ਜਿਹੜਾ ਪੈਸਾ ਮਾਨ ਸਾਹਿਬ ਨੇ ਉੱਥੋਂ ਬੈਠੇ ਇੱਕ ਸਾਈਨ ਤੇ ਜਾਰੀ ਕੀਤਾ, ਅੱਜ ਉਹ ਕੰਮ 2 ਸਾਲਾਂ ਦੇ ਵਿੱਚ ਪੂਰਾ ਹੋ ਕੇ ਅੱਜ ਆਪਾਂ ਉੱਥੇ ਬੈਠ ਕੇ ਇੱਕ ਮਿਲਣੀ ਕਰ ਰਹੇ ਹਾਂ। ਸੋ ਇੱਕ ਵਾਰ ਤੁਸੀਂ ਜ਼ੋਰਦਾਰ ਮਾਨ ਸਾਹਿਬ ਦੇ ਨਾਮ ਤੇ ਤਾੜੀਆਂ ਜ਼ਰੂਰ ਲਾ ਦਿਓ। ਬਾਕੀ ਵਿਰੋਧੀਆਂ ਨੂੰ ਵੀ ਦੱਸ ਦਿਓ ਜਦੋਂ ਆਉਣਗੇ ਤੁਹਾਡੇ ਤੋਂ ਵੋਟਾਂ ਮੰਗਣ ਵੀ ਇਹ 70 ਸਾਲ ਤੋਂ ਕਿਉਂ ਨਹੀਂ ਸੀ ਬਣਿਆ, ਮਗਰਲੇ 2 ਸਾਲ 'ਚ ਕਿਵੇਂ ਬਣ ਗਿਆ। ਇਹ ਸਿਰਫ ਤਾਂ ਬਣ ਸਕਿਆ ਕਿਉਂਕਿ ਮਾਨ ਸਾਹਿਬ ਦੀ ਨੀਤ ਸੱਚੀ ਸੀਗੀ। ਇੱਕੋ ਹੀ ਚੀਜ਼ ਚਾਹੀਦੀ ਹੈ ਜੇ ਕੰਮ ਕਰਨਾ ਹੈ ਵੀ ਨੀਤ ਸੱਚੀ ਹੋਣੀ ਚਾਹੀਦੀ ਹੈ ਤੇ ਨੀਤੀ ਹੋਣੀ ਚਾਹੀਦੀ ਹੈ। ਹੋਰ ਕੋਈ ਜ਼ਿਆਦਾ ਕਿਸੇ ਚੀਜ਼ ਦੀ ਲੋੜ ਨਹੀਂ ਪੈਂਦੀ। ਖਜ਼ਾਨੇ ਬਹੁਤ ਹੁੰਦੇ ਨੇ ਸਰਕਾਰਾਂ ਕੋਲ, ਪਰ ਉਹਦੇ ਲਈ ਨੀਤ ਤੇ ਨੀਤੀ ਹੋਣੀ ਚਾਹੀਦੀ ਹੈ। ਦੂਜੀ ਜਿਹੜੀ ਵੱਡੀ ਗੱਲ ਹੈ ਸਿਵਲ ਹਸਪੀਟਲ ਧੂਰੀ ਦੀ, ਜਿਹਦੇ 'ਚ ਆਪਾਂ ਦੇਖਦੇ ਹਾਂ ਵੀ ਖਸਤਾ ਹਾਲਤ, ਬੁਰੀ ਹਾਲਤ ਸੀਗੀ, ਨਾ ਕੋਈ ਡਾਕਟਰ ਨਾ ਕੋਈ ਮਸ਼ੀਨਾਂ ਸੀਗੀਆਂ। ਉਹਦੇ ਲਈ ਵੀ ਮਾਨ ਸਾਹਿਬ ਨੇ 22 ਕਰੋੜ ਰੁਪਇਆ ਜਾਰੀ ਕੀਤਾ ਹੈ। ਉਹ ਵੀ ਜਲਦ ਤੋਂ ਜਲਦ ਇਮਾਰਤ ਬਣੇਗੀ, ਜਲਦ ਤੋਂ ਜਲਦ ਉੱਥੇ ਵਧੀਆ ਤੋਂ ਵਧੀਆ ਸਪੈਸ਼ਲਿਸਟ ਡਾਕਟਰ ਵੀ ਬੈਠਿਆ ਕਰਨਗੇ, ਵਧੀਆ ਤੋਂ ਵਧੀਆ ਮਸ਼ੀਨਾਂ ਵੀ ਆਉਣਗੀਆਂ, ਤਾਂ ਜੋ ਸਾਡੇ ਬਜ਼ੁਰਗਾਂ ਨੂੰ, ਮਾਵਾਂ ਨੂੰ ਇੱਧਰ ਉੱਧਰ ਜਾ ਕੇ ਐਕਸਰੇ ਲਈ, MRI ਕਰਾਉਣ ਲਈ, ਅਲਟਰਾਸਾਊਂਡ ਕਰਾਉਣ ਲਈ ਪੈਸੇ ਨਾ ਖਰਚਣੇ ਪੈਣ। ਉੱਥੇ ਸਭ ਕੁਝ ਤੁਹਾਡਾ ਫ੍ਰੀ 'ਚ ਹੋਇਆ ਕਰੂਗਾ। ਬਾਕੀ ਜਿਹੜੀਆਂ ਛੋਟੀਆਂ-ਛੋਟੀਆਂ ਡਿਮਾਂਡਾਂ ਨੇ, ਮੈਨੂੰ ਜਿਵੇਂ ਦੱਸਿਆ ਅੱਗੇ ਬੁਲਾਰਿਆਂ ਨੇ ਵੀ ਛੋਟੀ-ਛੋਟੀਆਂ ਡਿਮਾਂਡਾਂ ਹੋਰ ਰਹਿ ਗਈਆਂ, ਵੀ ਸਫਾਈ ਕਰਮਚਾਰੀ ਚਾਹੀਦੇ ਨੇ, ਇੱਕ ਦੋ ਡਿਮਾਂਡਾਂ ਹੋਰ ਨੇ। ਇਹ ਡਿਮਾਂਡਾਂ ਤਾਂ ਜੀ ਤੁਸੀਂ ਗਿਣਾਇਆ ਹੀ ਨਾ ਕਰੋ, ਤੁਸੀਂ ਤਾਂ ਵੱਡੀ ਵੱਡੀ ਮੰਗ ਕਰਿਆ ਕਰੋ ਧੂਰੀ ਵਾਲਿਓ, ਤੁਸੀਂ ਵੱਡੀ ਮੰਗ ਕਰਦੇ ਚੰਗੇ ਲੱਗਦੇ ਹੋ।
ਸੋ ਜਿਹੜੇ ਵੀ ਵਿਰੋਧੀ ਤੁਹਾਡੇ ਕੋਲ ਆਉਣਗੇ, ਜਿਵੇਂ ਆਪਾਂ ਅਰਵਿੰਦ ਖੰਨਾ ਜੀ ਦੀ ਗੱਲ ਕਰ ਲਈਏ, ਤੁਸੀਂ ਉਹਨਾਂ ਨੂੰ ਬੜੇ ਮਾਣ ਨਾਲ ਜਿਤਾ ਕੇ ਧੂਰੀ ਤੋਂ ਭੇਜਿਆ ਸੀ, ਉਹ ਤੁਹਾਡੇ ਸਾਰਿਆਂ ਦਾ ਸਾਥ ਛੱਡ ਕੇ ਇੱਥੋਂ ਚਲੇ ਗਏ। ਉਹ ਕਹਿੰਦੇ ਧੂਰੀ ਮੇਰੇ ਲਈ ਬਹੁਤ ਛੋਟੀ ਹੈ, ਮੇਰਾ ਤਾਂ ਦਾਇਰਾ ਵੱਡਾ ਹੋਣਾ ਚਾਹੀਦਾ। ਪਹਿਲਾਂ ਤਾਂ ਉਹ ਇੱਥੋਂ ਛੱਡ ਕੇ ਭੱਜ ਗਏ ਸੀ, ਐਤਕੀ ਤੁਸੀਂ ਉਹਨਾਂ ਨੂੰ ਭਜਾ ਦਿਓ, ਇੱਥੇ ਵੜਨ ਨਾ ਦਿਓ ਉਹਨਾਂ ਨੂੰ। ਉਹਨਾਂ ਨੂੰ ਦੱਸ ਦਿਓ ਵੀ ਮੁੱਖ ਮੰਤਰੀ ਸਾਹਿਬ ਨੇ ਜਿਹੜੇ ਸਾਡੇ ਕੰਮ ਕਰਾਏ ਨੇ ਉਹ ਦੇਖ ਲਓ, ਫਿਰ ਵੋਟਾਂ ਮੰਗਣ ਆਇਓ। ਬਾਕੀ ਹੋਰ ਵੀ ਜਿਹੜੇ ਜਿਹੜੇ ਕੰਮ ਤੁਹਾਡੇ ਏਰੀਏ ਦੇ ਰਹਿੰਦੇ ਨੇ ਉਹ ਵੀ ਸਾਨੂੰ ਜ਼ਰੂਰ ਤੁਸੀਂ ਜਾਣੂ ਕਰਾਇਓ, ਉਹ ਵੀ ਜਲਦ ਤੋਂ ਜਲਦ ਪੂਰੇ ਕਰਾਵਾਂਗੇ ਅਸੀਂ ਤਾਂ। ਸਾਨੂੰ ਤਾਂ ਖੁਸ਼ੀ ਹੁੰਦੀ ਹੈ ਜਦੋਂ ਲੋਕ ਆਪਦੀ ਮੰਗ ਦੱਸਦੇ ਨੇ ਵੀ ਧੂਰੀ ਲਈ ਆਹ ਮੰਗ ਚਾਹੀਦੀ ਹੈ ਜੀ, ਆਹ ਚੀਜ਼ ਚਾਹੀਦੀ ਹੈ ਜੀ। ਵੀ ਸਾਨੂੰ ਹੁੰਦਾ ਵੀ ਜਲਦ ਤੋਂ ਜਲਦ 5 ਸਾਲਾਂ ਦੀ ਤਾਂ ਬਾਅਦ ਚ ਦੇਖਾਂਗੇ, ਇਸੇ ਸਾਲ ਪੂਰਾ ਹੋ ਜੇ ਤਾਂ ਜੋ ਸਾਡੇ ਲੋਕਾਂ ਨੂੰ ਸੁਵਿਧਾ ਮਿਲੇ। ਮੈਨੂੰ ਪਹਿਲਾਂ ਦੱਸਿਆ ਇੱਥੋਂ ਦੇ ਲੋਕਾਂ ਨੇ, ਵਸਨੀਕਾਂ ਨੇ, ਵੀ ਸੂਏ ਦੇ ਜਿਹੜਾ ਸੱਜੇ ਖੱਬੇ ਦੇ ਲੋਕ ਇੱਕ ਦੂਸਰੇ ਨਾਲ ਕੋਈ ਰਾਬਤਾ ਨਹੀਂ ਸੀ ਰੱਖਦੇ, ਕਿਉਂਕਿ ਗੰਦਗੀ ਭਰਿਆ ਸੂਆ ਸੀ, ਬਿਮਾਰੀਆਂ ਦਾ ਘਰ ਸੀ, ਬਦਬੂ ਦਾ ਘਰ ਸੀ। ਅੱਜ ਲੋਕ ਇੱਕ ਦੂਸਰੇ ਆਸੇ-ਪਾਸੇ ਵੀ ਜਾਂਦੇ ਨੇ, ਸੈਰ ਵੀ ਕਰਦੀਆਂ ਨੇ ਮਾਵਾਂ ਭੈਣਾਂ, ਤੁਸੀਂ ਦੇਖ ਵੀ ਸਕਦੇ ਹੋ ਪਿੱਛੇ ਭੈਣਾਂ ਸੈਰ ਕਰ ਰਹੀਆਂ ਨੇ, ਬੱਚੇ ਖੇਡ ਰਹੇ ਨੇ। ਸੋ ਇਹੋ ਜਿਹੇ ਕੰਮ ਜਿਹੜੇ ਨਹੀਂ ਹੋ ਰਹੇ ਸੀ ਉਹ ਹੋ ਰਹੇ ਨੇ ਹੁਣ। ਤੁਸੀਂ ਆਪਦੀ ਵੋਟ ਜਿਹੜੀ ਆ ਉਹ ਬਹੁਤ ਸੋਚ ਸਮਝ ਕੇ ਪਾ ਕੇ ਆਇਓ, ਕੰਮਾਂ ਦੇ ਆਧਾਰ ਤੇ ਪਾ ਕੇ ਆਇਓ, ਕਿਸੇ ਦੇ ਮਗਰ ਲੱਗ ਕੇ ਵੋਟਾਂ ਨਾ ਪਾਇਓ। ਜੇ ਕੰਮ ਹੋਏ ਨੇ ਤੁਹਾਡੇ ਹਲਕੇ 'ਚ ਤੇ ਆਉਣ ਵਾਲੀ 1 ਤਰੀਕ ਨੂੰ ਝਾੜੂ ਦੇ ਨਿਸ਼ਾਨ ਤੇ ਮੋਹਰ ਲਾ ਕੇ ਵੋਟਾਂ ਪਾ ਕੇ ਇੱਥੋਂ ਦੇ ਕੈਂਡੀਡੇਟ ਜਿਹੜੇ ਨੇ ਮੀਤ ਹੇਅਰ ਜੀ, ਉਹਨਾਂ ਨੂੰ ਜਿਤਾ ਕੇ ਭੇਜਿਓ ਤਾਂ ਕਿ ਮਾਨ ਸਾਹਿਬ ਦਾ ਹੌਸਲਾ ਦੁੱਗਣਾ ਹੋ ਜੇ, ਉਹ ਹੋਰ ਵੀ ਹੌਸਲੇ ਨਾਲ ਕੰਮ ਕਰਨ ਕਿ ਧੂਰੀ ਵਾਲੇ ਖੁਸ਼ ਨੇ। ਇੱਕ ਵਾਰੀ ਤਾੜੀਆਂ ਲਾ ਕੇ ਦੱਸ ਦਿਓ ਵੀ ਖੁਸ਼ ਹੋ ਕੰਮਾਂ ਤੋਂ।
AamAadmiParty ਆਉਣ ਤੋਂ ਪਹਿਲਾਂ ਆਪਾਂ ਸਾਰੇ ਹੀ ਦੋ ਪਾਰਟੀਆਂ ਨਾਲ ਜੁੜੇ ਹੋਏ ਸੀ। ਇੱਕ ਆਉਂਦੀ ਸੀ, ਆਪਾਂ ਉਹਦੇ ਤੋਂ ਅੱਕ ਕੇ ਦੂਸਰੀ ਨੂੰ ਵੋਟਾਂ ਪਾ ਦਿੰਦੇ ਸੀ, ਦੂਸਰੇ ਜਦੋਂ ਉਹਦੇ ਵਰਗੇ ਨਿਕਲਦੇ ਸੀ ਆਪਾਂ ਫਿਰ ਪਹਿਲੇ ਕੋਲ ਚਲੇ ਜਾਂਦੇ ਸੀ।
ਇਹਨੂੰ ਕੌਣ ਧੱਕਾ ਮਾਰੂ?
ਕੋਈ ਬਦਲ ਨਹੀਂ ਸੀਗਾ।
ਕਰੰਟ ਮਾਰੂ।
ਤੁਸੀਂ ਨੇ 2022 ਚ ਇੰਨਾ ਮਾਣ, ਇੰਨਾ ਵਿਸ਼ਵਾਸ ਬਾਈ ਦੇ ਉੱਤੇ ਰੱਖਿਆ, ਤਾਂ ਉਹਨਾਂ ਨੇ ਫਿਰ ਉਸ ਵਿਸ਼ਵਾਸ ਨੂੰ, ਉਸ ਭਰੋਸੇ ਨੂੰ 100% ਉਹ ਕਹਿੰਦੇ ਮੈਂ ਲੋਕਾਂ ਦੇ ਭਰੋਸੇ ਤੇ ਪੂਰਾ ਉਤਰਨਾ।
ਜੇ ਕਰੰਟ ਲੱਗਾ ਤੂੰ ਜ਼ਿੰਮੇਵਾਰ ਹੈ। ਕਰੰਟ ਲੱਗਾ ਤੂੰ ਜ਼ਿੰਮੇਵਾਰ ਹੈ।
ਸੋ ਜਿੱਦਾਂ ਦੀ ਸਰਕਾਰ ਬਣੀ ਹੈ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜਿਹੜੇ ਵਿਰੋਧੀ ਨੇ ਉਹ ਸਾਰੇ ਇਕੱਠੇ ਨੇ, ਉਹਨਾਂ ਨੂੰ ਹੋਰ ਕੋਈ ਕਿਸੇ ਚੀਜ਼ ਦੀ ਤਕਲੀਫ ਨਹੀਂ, ਕੋਈ ਪੰਜਾਬ ਦਾ ਦਰਦ ਨਹੀਂ, ਕੋਈ ਪੰਜਾਬ ਨਹੀਂ ਬਚਾਉਣਾ ਚਾਹੁੰਦਾ। ਉਹਨਾਂ ਨੂੰ ਸਿਰਫ ਜਿਹੜੀ ਚੀਜ਼ ਹੈ ਉਹ ਇਹ ਹੈ ਕਿ ਜਿਹੜੀ ਮੁੱਖ ਮੰਤਰੀ ਦੀ ਕੁਰਸੀ ਤੇ ਆਮ ਘਰਾਂ ਦਾ ਜਿਹੜਾ ਧੀ ਪੁੱਤ ਕਿਉਂ ਬੈਠ ਗਿਆ, ਕਿਉਂਕਿ 70 ਸਾਲਾਂ 'ਚ ਆਪਣੇ ਦਾਦਿਆਂ ਤੋਂ ਲੈ ਕੇ 3 ਪੀੜ੍ਹੀਆਂ ਤੱਕ ਆਪਾਂ ਨੇ ਇਹਨਾਂ ਨੂੰ ਹੀ ਜਿਤਾਇਆ ਸੀ। ਇਹਨਾਂ ਨੂੰ ਇਹ ਸੀ ਸਾਡੀਆਂ ਇਹ ਪਿਤਾ ਪੁਰਖੀ ਨੇਗੀਆਂ, ਅਸੀਂ ਲੋਕਾਂ ਨੂੰ ਕੁੱਟੀਏ ਲੁੱਟੀਏ ਜੋ ਮਰਜ਼ੀ ਕਰੀਏ, ਇਹ ਸਾਡੇ ਕੋਲ ਹੀ ਰਹਿਣੀਆਂ ਚਾਹੀਦੀਆਂ ਨੇ। ਜਿਹੜੇ ਵੀ ਵਿਰੋਧੀ ਨੇ, ਤੁਸੀਂ ਆਪ ਹੀ ਦੇਖ ਲਿਓ, ਹੁਣ ਟੀਵੀ 'ਚ ਦੇਖਦੇ ਹੋ, ਅਖਬਾਰਾਂ 'ਚ ਦੇਖਦੇ ਹੋ, ਕੋਈ ਨਹੀਂ ਜਿੰਨੇ ਪੰਜਾਬ 'ਚ ਕੰਮ ਹੋਏ ਨੇ ਕਹਿੰਦੇ ਕੁਝ ਹੋਇਆ ਹੀ ਨਹੀਂ। ਉਹ ਤਾਂ ਤੁਸੀਂ ਨੇ ਦੱਸਣਾ ਹੈ ਨਾ।
ਉਹ ਤਾਂ ਲੋਕਾਂ ਨੇ ਦੱਸਣਾ ਹੈ। ਜਦੋਂ ਲੋਕ ਵੋਟਾਂ ਪਾਉਣਗੇ ਫਿਰ ਉਹਨਾਂ ਨੂੰ ਪਤਾ ਲੱਗੂਗਾ ਕਿ ਜਿਹੜੇ ਥੱਲੇ ਲੋਕ ਨੇ ਨਾ, ਉਹ ਕੰਮ ਭਾਲਦੇ ਹੈ। ਕਿਉਂਕਿ ਬਾਈ ਜੀ ਨੇ ਕਦੇ ਵੀ ਕੋਈ ਪਾਰਟੀਬਾਜ਼ੀ ਦੀ ਜਾਂ ਕਦੇ ਵੀ ਕਿਸੇ ਨੂੰ ਲੜਾਉਣ ਦੀ ਆਪਸ 'ਚ ਇਹ ਰਾਜਨੀਤੀ ਨਹੀਂ ਕੀਤੀ ਹੈਗੀ। ਕਿਉਂਕਿ ਆਪਾਂ ਪਿੰਡਾਂ 'ਚ ਪਹਿਲਾਂ ਆਹੀ ਕੁਝ ਦੇਖਦੇ ਸੀ, ਅੱਧਾ ਪਿੰਡ ਇੱਕ ਪਾਰਟੀ ਵੱਲ ਹੁੰਦਾ ਸੀ, ਅੱਧਾ ਦੂਸਰੇ ਵੱਲ ਹੁੰਦਾ ਸੀ। ਆਪਾਂ ਤਾਂ ਇੱਕ ਦੂਸਰੇ ਦੇ ਸੁੱਖ ਦੁੱਖ 'ਚ ਵੀ ਜਾਣੋਂ ਹਟ ਗਏ ਸੀ, ਕਿਉਂਕਿ ਇੰਨਾ ਬੈਰ ਪਵਾ ਦਿੰਦੇ ਸੀਗੇ। ਇੱਕ ਪਾਰਟੀ ਪਰਚਾ ਪਵਾ ਦਿੰਦੀ ਸੀ, ਦੂਸਰੀ ਕੈਂਸਲ ਕਰਵਾ ਦਿੰਦੀ ਸੀ, ਦੋਨੇ ਪਾਸਿਆਂ ਤੋਂ ਲੁੱਟੇ ਜਾਂਦੇ ਸੀਗੇ। ਸੋ ਹੁਣ ਇਹ ਜਿਹੜਾ ਕਲਚਰ ਹੈ, ਇਹ ਜਿਹੜਾ ਸਾਰੀ ਬੈਰ ਵਾਲੀ ਜਿਹੜੀ ਰਾਜਨੀਤੀ ਹੈ, ਉਹ ਖਤਮ ਹੋ ਰਹੀ ਹੈ। ਤੇ ਬਾਈ ਜੀ ਦਾ ਇਹੀ ਸੁਪਨਾ ਸੀ। ਉਹ ਕਹਿੰਦੇ ਸੀ ਵੀ ਜਿਵੇਂ ਲੋਕ ਕੰਮਾਂ ਦੇ ਤੌਰ ਤੇ ਅਸੀਂ ਵੋਟਾਂ ਮੰਗੀਏ। ਸੋ 2 ਸਾਲ ਬਹੁਤ ਥੋੜਾ ਸਮਾਂ ਹੁੰਦਾ ਹੈ ਐਡੇ ਵੱਡੇ ਸਿਸਟਮ ਨੂੰ ਪਹਿਲਾਂ ਤਾਂ ਸੁਧਾਰਨ ਦਾ, ਫਿਰ ਉਸ ਤੋਂ ਬਾਅਦ ਜਿਹੜੇ ਵਿਰੋਧੀ ਲੱਤਾਂ ਖਿੱਚਦੇ ਨੇ, ਸਭ ਤੋਂ ਵੱਡਾ ਕੰਮ ਉਹ ਕਰਨ ਨਹੀਂ ਦਿੰਦੇ ਕੋਈ, ਉਹਨਾਂ ਦਾ ਧਿਆਨ ਹੀ ਉਹ ਰਹਿੰਦਾ ਕਿ ਸਾਡੇ 'ਚ ਹੀ ਉਲਝਿਆ ਰਵੇ ਇਹ। ਪਰ ਜਿਹੜਾ ਤੁਹਾਡਾ ਭਰੋਸਾ ਤੇ ਜਿਹੜਾ ਤੁਸੀਂ ਪਿਆਰ ਦੇ ਰਹੇ ਹੋ, ਹੁਣ ਤੁਸੀਂ ਵੋਟਾਂ ਦੇ ਰੂਪ 'ਚ ਜਿਹੜਾ ਉਹਨਾਂ ਨੂੰ ਫਤਵਾ ਦਓਗੇ ਬਾਈ ਜੀ ਨੂੰ, ਤਾਂ ਉਹ ਤੁਹਾਡੇ ਭਰੋਸੇ ਤੇ ਪੂਰਾ ਉਤਰਨਗੇ। ਪਹਿਲਾਂ ਤੁਸੀਂ ਨੇ 3 ਵਾਰ, ਆਪਾਂ ਕਿਸੇ ਬੰਦੇ ਨੂੰ ਇੱਕ ਵਾਰ ਪਹਿਲਾਂ ਮੌਕਾ ਦਿੰਨੇ ਆ, ਪਰ ਦੂਜੀ ਵਾਰ ਫਿਰ ਉਹਦੇ ਕੰਮਾਂ ਤੇ ਜਾਂ ਉਹਦੇ ਭਰੋਸੇ ਤੇ ਹੀ ਆਪਾਂ ਉਹਨੂੰ ਦੁਬਾਰਾ ਮੌਕਾ ਦਿੰਨੇ ਆ। ਤੇ ਤੁਸੀਂ ਨੇ ਬਾਈ ਜੀ ਨੂੰ 3 ਵਾਰ ਇੱਥੋਂ ਧੂਰੀ ਤੋਂ ਜਿਤਾ ਕੇ ਭੇਜਿਆ, ਪਹਿਲਾਂ 14 ਚ, ਫਿਰ 19 ਚ, ਫਿਰ 22 ਚ। ਤੇ ਹੁਣ ਉਹਨਾਂ ਦੀ ਇੱਕੋ ਹੀ ਤਮੰਨਾ ਹੈ ਕਿ ਮੈਂ ਧੂਰੀ ਨੂੰ ਪੰਜਾਬ ਦਾ ਧੁਰਾ ਬਣਾ ਦੇਣਾ ਹੈਗਾ। ਲੋਕ, ਧੂਰੀ ਦੇ ਲੋਕ ਮੈਨੂੰ ਇਹ ਕਹਿਣ ਕਿ ਤੂੰ ਸਾਰਾ ਪੰਜਾਬ ਸਾਂਭ, ਅਸੀਂ ਵੋਟਾਂ ਮੰਗਣ ਦੀ ਲੋੜ ਨਹੀਂ ਪੈਣੀ ਹੈਗੀ। ਸੋ ਉਹਨਾਂ ਦਾ ਜਿਹੜੇ ਇਹ ਤੁਹਾਡੇ ਤੇ ਯਕੀਨ ਹੈ, ਇਹ ਤੁਹਾਡੇ ਤੇ ਭਰੋਸਾ ਹੈ ਜਿਹੜਾ, ਉਹ ਇਸੇ ਤਰ੍ਹਾਂ ਕਾਇਮ ਰਵੇ। ਇਹੀ ਅਪੀਲ ਕਰਨ ਅਸੀਂ ਤਾਂ ਤੁਹਾਡੇ ਕੋਲੇ ਆਏ ਹਾਂ, ਕਿਉਂਕਿ ਤੁਸੀਂ ਬਹੁਤ ਸਿਆਣੇ ਹੋ। ਕੋਈ ਹੁਣ ਕਿਸੇ ਨੂੰ ਕਿਸੇ ਚੀਜ਼ ਦੀ ਕੋਈ ਇਹ ਨਹੀਂ ਹੈਗਾ ਕਿ ਪਤਾ ਨਹੀਂ ਹੈਗਾ ਕਿਹੜੀ ਪਾਰਟੀ ਕੀ ਕਰਦੀ ਰਹੀ ਹੈ ਹੁਣ ਤੱਕ, ਕਿਹੜੀ ਕੀ ਕਰਦੀ ਰਹੀ ਹੈ।
ਮਾਨ ਸਰਕਾਰ ਦੇ ਕੰਮਾਂ ਨੂੰ ਬੜਾ ਵੱਡਾ ਸਮਰਥਨ ਮਿਲ ਰਿਹਾ ਜੀ।
ਹਰਪ੍ਰੀਤ ਗਿੱਲ ਜੀ ਸੋਢੀ ਸਾਹਿਬ ਵੀ ਆਏ ਨੇ, ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ।
ਜੇ ਤੁਸੀਂ ਦੇਖੋਗੇ ਧੂਰੀ ਸ਼ਹਿਰ ਦੇ ਵਿੱਚ ਹੀ ਕਿੰਨੇ ਕੰਮ ਆ ਜਿਹੜੇ ਉਹ ਚੱਲ ਰਹੇ ਆ ਲਗਾਤਾਰ। ਜਿੱਥੇ ਖੜੇ ਹੋ ਆ ਸੂਆ ਸਾਰਾ ਆਪਾਂ ਸੱਤਿਆ ਹੈਗਾ ਤੇ ਇੱਥੇ ਓਵਰ ਬ੍ਰਿਜ ਵੀ ਬਣਨਾ, ਇਹਦੇ ਉੱਪਰ ਵੀ 6.5 ਕਰੋੜ ਦੇ ਨਾਲ ਇੱਕ ਫੁੱਟਪਾਥ ਬਣਨਾ ਸ਼ਹਿਰ ਕਰਨ ਦੇ ਲਈ।
ਹੈਲੋ, ਵਾਰਡ ਨੰਬਰ 3 ਤੇ ਵਾਰਡ ਨੰਬਰ 19 ਦੇ ਸਮੂਹ ਵੋਟਰਾਂ ਨੂੰ ਦੱਸਿਆ ਜਾਂਦਾ ਹੈ ਕਿ ਜੋ ਸਾਡੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਜੀ ਮੀਤ ਹੇਅਰ, ਕੈਬਨਿਟ ਮੰਤਰੀ ਪੰਜਾਬ, ਲੋਕ ਸਭਾ ਹਲਕਾ ਸੰਗਰੂਰ, ਸਾਡੇ ਦਰਮਿਆਨ ਵਾਰਡ ਨੰਬਰ 1 ਦੇ 21 ਦੇ ਐਮਸੀ ਭੁਪਿੰਦਰ ਸਿੰਘ ਜੀ, ਵਾਰਡ ਨੰਬਰ 2 ਦੇ ਮਿਊਨਿਸਪਲ ਕੌਂਸਲਰ ਪੁਸ਼ਪਿੰਦਰ ਸੋਮਾ ਜੀ, ਸ਼ੇਰ ਸਿੰਘ
ਪੂਰੇ ਸ਼ਹਿਰ ਦੇ ਵਿੱਚ ਕੰਮ ਹੋ ਰਹੇ ਆ ਤੇ ਹਰ ਪਿੰਡ ਦੇ ਵਿੱਚ ਵੀ ਕਰੋੜਾਂ ਦੇ ਕੰਮ ਹੋ ਰਹੇ ਆ। ਉਹਦੇ ਕਰਕੇ ਲੋਕ ਕੰਮਾਂ ਨੂੰ ਸਲਾਮ ਕਰ ਰਹੇ ਆ ਔਰ ਭਗਵੰਤ ਮਾਨ ਦੀ ਇਮਾਨਦਾਰੀ ਨੂੰ ਲੋਕ ਸਲਾਮ ਕਰ ਰਹੇ ਆ। ਉਹਦੇ ਕਰਕੇ ਪਹਿਲਾਂ ਨਾਲੋਂ ਵੀ ਭਰਵਾਂ ਸਮਰਥਨ ਆ ਜਿਹੜਾ ਉਹ AamAadmiParty ਨੂੰ ਮਿਲਿਆ। ਅਸੀਂ ਮੁਕਾਬਲਾ ਇਹਨਾਂ ਨਾਲ ਨਹੀਂ ਦੇਖਦੇ ਜੀ ਕੁਛ, ਸਾਡਾ ਮੁਕਾਬਲਾ ਤਾਂ ਸਮੱਸਿਆਵਾਂ ਨਾਲ ਹੀ ਆ। ਅਸੀਂ ਸ਼ਹਿਰ ਦੇ ਵਿੱਚ ਜੋ ਕਰਨ ਵਾਲੇ ਕੰਮ ਨੇ ਜਾਂ ਏਰੀਏ ਦੀਆਂ ਸਮੱਸਿਆਵਾਂ ਨੇ, ਉਹਨਾਂ ਨਾਲ ਮੁਕਾਬਲਾ, ਉਹਨਾਂ ਨੂੰ ਹੱਲ ਕਰ ਰਹੇ ਆ ਤੇ ਲੋਕ ਸਾਡਾ ਸਾਥ ਦੇ ਰਹੇ ਆ। ਔਰ ਵੋਟਾਂ ਲੋਕਾਂ ਦੀ ਮਰਜ਼ੀ ਹੈ ਜੀ, ਔਰ ਪਰ ਜਿਸ ਤਰੀਕੇ ਨਾਲ ਕੰਮਾਂ ਨੂੰ ਲੋਕ ਸਪੋਰਟ ਕਰ ਰਹੇ ਆ, ਇੱਥੇ ਵੀ ਤੁਸੀਂ ਦੇਖਦੇ ਹੋ ਕਿੰਨੇ ਆਏ ਹੈਗੇ। ਇਹ ਤੋਂ ਬਾਅਦ ਤਿੰਨ ਚਾਰ ਪ੍ਰੋਗਰਾਮ ਹੋਰ ਨੇ ਤੇ ਭਰਵਾਂ ਸਮਰਥਨ ਮਿਲ ਰਿਹਾ।
ਰੂਪਚੰਦ ਰੂਪਾ।